ਕੇ ਸਾਨੂੰ ਦੇ ਦਿਓ, ਤੁਹਾਨੂੰ ਕੋਈ ਪਾਬੰਦੀ ਨਹੀਂ, ਬੜੇ ਵਧੀਆ ਢੰਗ ਦੇ ਨਾਲ ਇੱਥੇ ਜ਼ਿੰਦਗੀ ਫੁੱਲ ਇੰਜੋਏ ਕਰੋ। ਤੇ ਸਾਡਿਆਂ ਬਜ਼ੁਰਗਾਂ ਨੇ ਪਤਾ ਕੀ ਕਿਹਾ? ਉਹਨਾਂ ਨੇ ਕਿਹਾ, ਅਸੀਂ ਸਭ ਕੁਝ ਤੁਹਾਨੂੰ ਦੇ ਦਿਆਂਗੇ ਪਰ ਜੂੜਾ ਤੁਹਾਨੂੰ ਨਹੀਂ ਦੇ ਸਕਦੇ। ਸਾਡੇ ਬਜ਼ੁਰਗ ਨੰਗੇ ਪੈਰੀ, ਫਟੇ ਕੱਪੜੇ, ਪਾਕਿਸਤਾਨ ਦੀ ਧਰਤੀ ਤੋਂ ਉਜੜ ਕੇ ਆਪਣਾ ਘਰ, ਪਰਿਵਾਰ, ਜ਼ਮੀਨਾਂ, ਜਾਇਦਾਦਾਂ, ਘੋੜੀਆਂ, ਬਲਦ ਸਭ ਕੁਝ ਛੱਡ ਕੇ ਇੱਕੋ ਹੀ ਚੀਜ਼ ਤੇ ਇੱਥੇ ਲੈ ਕੇ ਆਏ ਸੀ, ਉਹ ਸੀ ਜੂੜਾ। ਇੱਕੋ ਹੀ ਚੀਜ਼ ਤੇ ਸਾਡੇ ਬਜ਼ੁਰਗ ਲੈ ਕੇ ਆਏ। ਇਸ ਜੂੜੇ ਦੀ ਬਦੌਲਤ ਸਭ ਕੁਝ ਠੁਕਰਾ ਦਿੱਤਾ ਵੀ ਜੂੜਾ ਨਹੀਂ ਉੱਥੇ, ਜਿੱਥੇ ਸਾਡਾ ਜੂੜਾ ਨਹੀਂ ਹੈਗਾ ਉੱਥੇ ਦੁਨੀਆ ਦੇ ਸੁੱਖ ਕੀ ਕਰਨੇ ਨੇ। ਤੇ ਇੱਕ ਮੈਨੂੰ ਥੋੜਾ ਜਿਹਾ ਕੁਝ ਕੁ ਨੌਜਵਾਨ ਵੀਰ ਜਿਹੜੇ ਪਤਿਤ ਪੁਣੇ ਵਾਲੇ ਪਾਸੇ ਜਾਣ ਲੱਗੇ, ਮੈਂ ਉਹਨਾਂ ਨੂੰ ਇੱਕ ਛੋਟੀ ਜਿਹੀ ਉਦਾਹਰਨ ਦਿਆਂ। ਮੈਂ ਰਾਤ ਨੂੰ ਡਾਕਟਰ ਸਾਹਿਬ ਨਾਲ ਸਾਂਝਾ ਕਰ ਰਿਹਾ ਸੀ, ਮੇਰਾ ਪੁਲਿਸ ਡਿਪਾਰਟਮੈਂਟ ਮੈਂ ਆਉਂਦਿਆਂ ਵੀ ਦੱਸਿਆ, ਸਾਡਾ ਚੀਫ ਮਿਨਿਸਟਰ ਫਾਰੂਕ ਅਬਦੁੱਲਾ ਜੰਮੂ ਕਸ਼ਮੀਰ ਦਾ, ਉਹ ਮੁਸਲਮਾਨ ਹੈ, ਪਰ ਤਕਰੀਬਨ ਹਰ ਦੂਜੇ ਮਹੀਨੇ ਉਹ ਦਰਬਾਰ ਸਾਹਿਬ ਜਾਂਦਾ ਹੈ, ਕਦਰਦਾਨ ਹੈ ਜੀ। ਅਸੀਂ ਦਰਬਾਰ ਸਾਹਿਬ ਚਲੇ ਗਏ ਜੀ, ਮੈਂ ਤੁਹਾਨੂੰ ਘਟਨਾ ਸੁਣਾਉਣ ਲੱਗਾ। ਦਰਬਾਰ ਸਾਹਿਬ ਉਹਦੇ ਨਾਲ ਚਲੇ ਗਏ ਐਜ਼ ਏ ਡਿਊਟੀ ਸਿਕਿਉਰਿਟੀ ਦੇ ਵਿੱਚ, ਪੈਂਤੀ ਤੀਹ ਪੈਂਤੀ ਆਦਮੀ ਸੀ ਅਸੀਂ, ਉਹਦੇ ਵਿੱਚ ਸਤਾਰਾਂ ਆਦਮੀ ਅਸੀਂ ਸਿੱਖ ਸੀ, ਸਿੱਖ ਸੀ ਸਤਾਰਾਂ। ਜਦੋਂ ਅਸੀਂ ਅੰਮ੍ਰਿਤਸਰ ਗਏ ਤੇ ਸਾਡੀਆਂ ਨਾ ਤੁਸੀਂ ਜਿਹੜੀਆਂ ਯੂਨੀਫਾਰਮਾਂ ਨੇ ਮਿਲਟੈਂਸੀ ਕਰਕੇ ਨਾ ਜੇ ਐਂਡ ਕੇ ਦੇ ਵਿੱਚ ਬੜੀ due to militancy high level ਦੀ ਸਾਡੀ ਸਭ ਕੁਝ ਡਿਫਰੈਂਟ ਹੈਗਾ, ਆਮ ਪੁਲਿਸ ਤੋਂ ਵੱਖਰਾ। ਸਾਡੀਆਂ ਯੂਨੀਫਾਰਮਾਂ ਬਲੈਕ ਕਲਰ ਦੀਆਂ ਨੇ, ਬਲੈਕ ਯੂਨੀਫਾਰਮਾਂ, ਵੈਪਨ ਸਾਡੇ ਕੋਲ ਸਾਰੇ ਵਿਦੇਸ਼ ਦੇ ਨੇ, ਇਜ਼ਰਾਈਲ ਦੇ ਵੈਪਨ ਸੀ ਸਾਡੇ ਕੋਲ। ਜਦੋਂ ਅੰਮ੍ਰਿਤ ਵੇਲੇ ਜਾ ਕੇ ਅਸੀਂ ਤਿਆਰ ਹੋ ਕੇ ਡਿਊਟੀ ਨਿਕਲਣ ਲੱਗੇ ਨਾ, ਤੇ ਸਾਡਾ ਇੱਕ ਵੀਰ ਕਹਿੰਦਾ, ਯਾਰ ਅੱਜ ਦਰਬਾਰ ਸਾਹਿਬ ਜਾਣਾ, ਇੱਕ ਕੰਮ ਕਰੋ ਵੀ ਦਾੜੇ ਪ੍ਰਕਾਸ਼ ਰਹਿਣ ਦਿਓ ਸਾਰੇ, ਵੀ ਦਾੜੇ ਨਾ ਬੰਨੋ, ਨਹੀਂ ਤੇ ਅਸੀਂ ਡਿਊਟੀ 'ਚ ਬੰਨਦੇ ਆ। ਅੱਛਾ ਮੇਰਾ ਤੇ ਚਲੋ ਦਾੜਾ ਘੱਟ ਹੈ, ਬਾਕੀਆਂ ਦੇ ਵੱਡੇ ਵੱਡੇ ਲੰਬੇ ਦਾੜੇ, ਅਸੀਂ ਦਾੜੇ ਪ੍ਰਕਾਸ਼ ਕਰਦੇ। ਅੱਛਾ ਜੇ ਤਿਆਰੀ ਕਰ ਰਹੇ ਸੀ ਤੇ ਉਹਨਾਂ ਦਾ ਲਾਇਜ਼ਨ ਅਫਸਰ ਸਾਡੇ ਕੋਲ ਆਇਆ, ਉਹ ਕਹਿੰਦੇ ਜੀ ਇੱਕ ਕੰਮ ਕਰੋ, ਇਹ ਦਿਨ ਨੂੰ ਭੱਜੇਗਾ ਬੜਾ ਤੁਹਾਡਾ ਵੀਆਈਪੀ, ਪਤਾ ਨਹੀਂ ਕਿੱਥੇ ਕਿੱਥੇ ਭੱਜੂ, ਤੁਸੀਂ ਸਾਡੀ ਪੁਲਿਸ ਲਾਈਨ 'ਚ ਜਾਓ, ਆਪਣੀਆਂ ਗੱਡੀਆਂ ਦੀਆਂ ਟੈਂਕੀਆਂ ਫੁੱਲ ਕਰਾ ਦਿਓ, ਵੀ ਪਤਾ ਨਹੀਂ ਕਿੱਥੇ ਕਿੱਥੇ ਭੱਜੇਗਾ। ਅਸੀਂ ਸਤਾਰਾਂ ਦੇ ਸਤਾਰਾਂ ਵੈਪਨ ਲੈ, ਕਾਲੀਆਂ ਵਰਦੀਆਂ, ਐਡੇ ਐਡੇ ਦਾੜੇ, ਤੇ ਜਦੋਂ ਅੰਮ੍ਰਿਤਸਰ ਪੁਲਿਸ ਲਾਈਨ ਦੇ ਅੰਦਰ ਗਏ ਨਾ, ਮੈਨੂੰ ਮਾਫ ਕਰਿਓ, ਮੈਂ ਮੇਰਾ ਘਰ ਹੈ ਪੰਜਾਬ, ਮੈਂ ਨਹੀਂ ਕਿਸੇ ਨੂੰ ਮਾੜਾ ਕਹਿੰਦਾ, ਤੇ ਪੁਲਿਸ ਲਾਈਨ ਦੇ ਅੰਦਰ ਐਂਟਰ ਹੋਏ ਤੇ ਕਮਰੇ ਦੇ ਅੰਦਰ ਡੀਐਸਪੀ ਡੀਆਰ ਬੈਠਾ ਹੋਇਆ ਸੀ, ਉਹਨੇ ਵੇਖਿਆ, ਉਹ ਅੰਦਰੋਂ ਭੱਜਾ ਆਇਆ ਤੇ ਲਾਈਨ ਅਫਸਰ ਨੂੰ ਕਹਿੰਦਾ, ਆਹ ਕੌਣ ਨੇ ਓਏ, ਇਹ ਬਾਬੇ ਕਿੱਥੋਂ? ਕਹਿੰਦੇ ਜੀ ਜੰਮੂ ਕਸ਼ਮੀਰ ਦੀ ਪੁਲਿਸ ਹੈ, ਇਹ ਜੰਮੂ ਕਸ਼ਮੀਰ ਦੀ ਪੁਲਿਸ। ਕਹਿੰਦਾ ਮਾਰ ਵਿਸਲ, ਅੰਮ੍ਰਿਤਸਰ ਪੁਲਿਸ ਲਾਈਨ ਇਕੱਠੀ ਕਰ। ਉਹਨੇ ਪੂਰੀ, ਮੈਂ ਗੁਰੂ ਦੀ ਗੋਦ 'ਚ ਬੈਠਾ, ਉਹਨੇ ਅੰਮ੍ਰਿਤਸਰ ਪੁਲਿਸ ਲਾਈਨ ਇਕੱਠੀ ਕਰਤੀ। ਤੇ ਜਦੋਂ ਪੁਲਿਸ ਲਾਈਨ ਇਕੱਠੀ ਹੋਈ, ਪੂਰੀ ਅੰਮ੍ਰਿਤਸਰ ਪੁਲਿਸ ਲਾਈਨ ਦੇ ਵਿੱਚੋਂ ਤਿੰਨ ਸਾਬਤ ਸੂਰਤ ਸਿੱਖ ਨਿਕਲੇ, ਬਾਕੀ ਸਾਰੇ ਪਤਿਤ। ਤੇ ਜਿਹੜੇ ਤਿੰਨ ਸੀ, ਅੱਜ ਤੱਕ ਮੇਰੀ ਅੱਖਾਂ ਦੇ ਸਾਹਮਣੇ ਦ੍ਰਿਸ਼ ਹੈ, ਉਹਨਾਂ ਦੇ ਅਥਰੂ ਜਿਹੜੇ ਸੀ ਉਹਨਾਂ ਦੇ ਦਾੜਿਆਂ ਤੇ ਥੱਲੇ ਜਾ ਰਹੇ ਸੀ। ਔਰ ਆ ਕੇ ਉਹਨਾਂ ਨੇ ਸਾਡੇ ਪੈਰ ਫੜੇ ਤੇ ਉਹ ਕਹਿੰਦੇ ਜੀ ਤੁਸੀਂ ਪੁਲਿਸ ਵਾਲੇ ਹੋ? ਮੈਂ ਕਿਹਾ ਜੀ ਅਸੀਂ ਪੁਲਿਸ ਵਾਲੇ ਹਾਂ। ਕਹਿੰਦੇ ਜੀ, ਪਹਿਲਾ ਸਵਾਲ ਮੈਨੂੰ ਪੁੱਛਿਆ, ਕਹਿੰਦੇ ਆ ਪੱਗ ਰੋਜ਼ ਬੰਨ੍ਹਦੇ ਹੋ? ਮੈਂ ਕਿਹਾ ਦਿਨ 'ਚ ਤਿੰਨ ਵਾਰ ਡਿਊਟੀ ਹੋਵੇ, ਅਸੀਂ ਤਿੰਨ ਵਾਰ ਬੰਨ੍ਹਦੇ ਆ। ਕਹਿੰਦੇ ਸਾਡੇ ਪੰਜਾਬ ਪੁਲਿਸ ਤੇ ਅਸੀਂ ਇੱਕ ਵਾਰ ਬੰਨੀ ਦੀ ਛੇ ਮਹੀਨੇ ਚਲਾਈ ਦੀ, ਡੰਡਾ ਪੱਗ ਕਹਿੰਦੇ ਉਹਨੂੰ, ਇਹ ਤੇ ਛੇ ਛੇ ਮਹੀਨੇ ਚਲਾਈ।
ਉਹ ਡੀ ਆਰ ਉਹਨੂੰ ਕਹਿੰਦਾ ਬਈ ਤੇਰੀ ਪੁਲਿਸ ਲਾਈਨ ਦੇ ਵਿੱਚ ਤਿੰਨ ਸਾਰੇ ਸਾਬਤ ਸੂਰਤ ਨਿਕਲੇ। ਤੇ ਮੈਂ ਇੱਕ ਗੱਲ ਕਹਿਤੀ, ਮੈਂ ਕਿਹਾ ਕਦੇ ਜੰਮੂ ਕਸ਼ਮੀਰ ਦੀ ਧਰਤੀ ਤੇ ਆਇਓ, ਮੈਂ ਆਪਣੇ ਗੁਰੂ ਤੇ ਮਾਣ ਕਰਕੇ ਕਹਿੰਦਾ ਸਾਡੀ ਜੰਮੂ ਕਸ਼ਮੀਰ ਪੁਲਿਸ ਲਾਈਨ ਉਹਦੇ ਵਿੱਚੋਂ ਤਿੰਨ ਆਦਮੀ ਪਤਿਤ ਨਹੀਂ ਤੁਸੀਂ ਕੱਢ ਸਕਦੇ, ਨਹੀਂ ਕੱਢ ਸਕਦੇ। ਵੀਰ ਹਰਜਿੰਦਰ ਸਿੰਘ ਮਾਂਝੀ ਕਿਤੇ ਇਸ ਇਲਾਕੇ ਤੇ ਆਇਆ ਨਾ, ਉਹਨਾਂ ਨੂੰ ਪੁੱਛ ਕੇ ਵੇਖਿਓ, ਉਹਨਾਂ ਨੇ ਇਹ ਘਟਨਾ ਕਿਤੇ ਸੁਣੀ ਸੁਣਾਈ। ਹੁਣ ਗੱਲ ਤੁਰਦਿਆਂ ਤੁਰਦਿਆਂ ਤੁਰ ਪਈ। ਜੰਮੂ ਦੇ ਵਿੱਚ ਇੱਕ ਨਗਰ ਕੀਰਤਨ ਹੋਇਆ ਤੇ ਸਾਡੇ ਪੁਲਿਸ ਲਾਈਨ ਦੇ ਗੇਟ ਦੇ ਬਾਹਰਲੇ ਪਾਸੇ ਸਟਾਲ ਲੱਗਾ ਹੋਇਆ ਸੀ। ਉਹਨਾਂ ਨੂੰ ਚੇਤੇ ਆ ਗਈ, ਉਹਨਾਂ ਨੇ ਸਟੇਜ ਤੇ ਗੱਲ ਕਹਿਤੀ ਵੀ ਮੈਂ ਪ੍ਰੋਗਰਾਮ ਤੇ ਗਿਆ ਤੇ ਉਸ ਥਾਂ ਤੇ ਕਿਸੇ ਨੇ ਜ਼ਿਕਰ ਕੀਤਾ ਵੀ ਜੰਮੂ ਤੋਂ ਇਹ ਗੱਲ ਇਹ ਘਟਨਾ ਵਾਪਰੀ ਵੀ ਸਿੱਖ ਆਏ ਸੀ ਸਾਬਤ ਸੁਰਤ। ਉਹ ਇਤਫਾਕਨ ਜਦੋਂ ਥੱਲੇ ਉਤਰਿਆ ਤੇ ਮੈਂ ਕਿਹਾ ਬਈ ਉਹ ਭਈਆ ਉਹ ਤੇ ਅਸੀਂ ਗਏ ਹੋਏ ਸੀ, ਉਹ ਪੁਲਿਸ ਲਾਈਨ ਦੇ ਸਾਹਮਣੇ ਸੀ, ਕਿਤੇ ਮਾਂਝੀ ਆਇਆ ਪੁੱਛਿਓ। ਮੈਂ ਕਿਹਾ ਆ ਹੁਣ ਤੈਨੂੰ ਆਪਣੀ ਪੁਲਿਸ ਲਾਈਨ ਦੱਸੀ। ਤੇ ਜਦੋਂ ਸਾਡੇ ਜੰਮੂ, ਮੈਂ ਇਹਦੇ 'ਚ ਇਹ ਕੋਈ ਹਉਮੈ ਹੰਕਾਰ ਨਹੀਂ, ਇਹਦਾ ਇੱਕ ਰਿਜ਼ਲਟ ਹੈ, ਇੱਕ ਕਾਰਨ ਹੈ। ਇਹ ਮੈਂ ਗੁਰੂ ਦੀ ਗੋਦ 'ਚ ਕਹਿ ਰਿਹਾ ਨੇ, ਇਹ ਲਾਈਵ ਚੱਲ ਰਿਹਾ ਤੇ ਤੁਸੀਂ ਨਾ ਕਲਿੱਪਾਂ ਕੱਟ ਕੇ ਪਾਓ, ਉਹ ਉਹ ਇਹ ਪ੍ਰੂਫ ਹੋ ਜਾਂਦਾ ਨਹੀਂ ਤੇ ਇਦਾਂ ਵੀ ਇਦਾਂ ਹੀ ਕਹਿ ਕੇ ਚਲਾ ਗਿਆ। ਇਹਦਾ ਕਾਰਨ ਪਤਾ ਕੀ ਜੇ? ਸਾਡੇ ਜੰਮੂ ਕਸ਼ਮੀਰ ਦੇ ਵਿੱਚ ਇੱਕ ਰੂਲ ਰੈਗੂਲੇਸ਼ਨ ਹੈ। ਮੈਂ ਗੱਲ ਤਾਂ ਕਹਿ ਰਿਹਾ ਵੀ ਸਕੱਤਰ ਸਾਹਿਬ ਨੇ ਗੱਲ ਕਹੀ ਸੀ ਵੀ ਇਹ ਜੰਮੂ 'ਚ ਸਿੱਖੀ ਦਾ ਘਰ। ਸਾਡੇ ਇੱਕ ਰੂਲ ਹੈ ਜੀ, ਕਿਸੇ ਦਾ ਆਨੰਦ ਕਾਰਜ ਹੋ ਰਿਹਾ ਹੋਵੇ ਨਾ, ਮੰਨ ਲਓ ਮੇਰੇ ਬੇਟੇ ਦਾ ਆਨੰਦ ਕਾਰਜ ਹੋਵੇ ਤੇ ਮੈਂ ਕਰਾ ਰਿਹਾ, ਤੇ ਜਦੋਂ ਆ ਕੇ ਬੱਚੀ ਬੱਚਾ ਸਾਹਮਣੇ ਬੈਠਣਗੇ ਨਾ, ਤੇ ਪੰਥ ਪ੍ਰਮਾਣਿਤ ਮਰਿਆਦਾ ਕਹਿੰਦੀ ਹੈ ਵੀ ਸੰਗਤ ਕੋਲੋਂ ਰਾਏ ਲਈਏ ਵੀ ਆਨੰਦ ਕਾਰਜ ਕਰੀਏ, ਸੰਗਤ ਕੋਲੋਂ ਰਾਏ ਲਈ ਜਾਂਦੀ, ਇਹ ਮਰਿਆਦਾ 'ਚ ਲਿਖਿਆ। ਸਾਡੇ ਉੱਥੇ ਹੈ ਜੀ, ਸੰਗਤ ਕੋਲੋਂ ਰਾਏ ਲੈਣ ਤੋਂ ਪਹਿਲਾਂ ਬੱਚਾ ਬੱਚੀ ਨੂੰ ਪਹਿਲਾਂ ਮੈਂ ਪੁੱਛਾਂਗਾ, ਬੇਸ਼ੱਕ ਉਹ ਮੇਰਾ ਬੇਟਾ ਹੈ, ਮੈਨੂੰ ਪਤਾ ਉਹ ਅੰਮ੍ਰਿਤਧਾਰੀ ਹੈ, ਹਰ ਰੋਜ਼ ਬਾਣੀ ਪੜ੍ਹਦਾ, ਮੈਂ ਉਹਨੂੰ ਪੁੱਛਾਂਗਾ ਵੀ ਤੁਸੀਂ ਦੋਨੋਂ ਅੰਮ੍ਰਿਤਧਾਰੀ ਹੋ, ਕਿਆ ਅੰਮ੍ਰਿਤਧਾਰੀ ਹੋ? ਜੇ ਇਤਫਾਕਣ ਮੇਰੇ ਕੋਲੋਂ ਪੁੱਛਣ ਨੂੰ ਰਹਿ ਗਿਆ ਹੈ ਉਹ ਅੰਮ੍ਰਿਤਧਾਰੀ ਸੀ, ਆਨੰਦ ਕਾਰਜ ਤੋਂ ਬਾਅਦ ਏਡੀ ਲੰਬੀ ਐਕਸਪਲੇਨੇਸ਼ਨ ਮੇਰੀ ਨਿਕਲ ਜਾਏਗੀ ਵੀ ਤੂੰ ਸੰਗਤ ਦੇ ਸਾਹਮਣੇ ਪੁੱਛਿਆ ਕਿਉਂ। ਇਹ ਜੰਮੂ ਕਸ਼ਮੀਰ ਦੀ ਖਾਸੀਅਤ ਹੈ ਕਿ ਕੋਈ ਵੀ ਆਨੰਦ ਕਾਰਜ ਕਰਨ ਤੋਂ ਪਹਿਲਾਂ ਪੁੱਛਿਆ ਜਾਂਦਾ ਹੈ, ਤੇ ਜੇ ਬੱਚਾ ਬੱਚੀ ਚੋਂ ਇੱਕ ਕਹਿ ਦੇ ਵੀ ਅਸੀਂ ਅੰਮ੍ਰਿਤਧਾਰੀ ਨਹੀਂ ਆ, ਕੋਈ ਗ੍ਰੰਥੀ, ਕੀਰਤਨੀਆਂ, ਪ੍ਰਚਾਰਕ, ਰਾਗੀ, ਪ੍ਰਧਾਨ, ਸੈਕਟਰੀ, ਪਿਓ ਦਾ ਪੁੱਤ ਜੰਮਿਆ ਨਹੀਂ, ਉਹਨਾਂ ਦਾ ਆਨੰਦ ਕਾਰਜ ਕਰਾ ਦੇਵੇ। ਸਾਡੇ ਤੇ ਥਰ ਥਰ ਤਰਾਏ ਤਰਾਏ ਮਰਦੇ। ਦੂਜੀ ਉਦਾਹਰਨ ਦਿਆਂ, ਜੇ ਕਿਤੇ ਕੇਸ ਕਤਲ ਕਰਕੇ ਕੋਈ ਘਰ ਆ ਜਾਏ ਨਾ, ਤੇ ਪਿੱਟਦਾ ਹੋਇਆ ਆਂਢ ਗੁਆਂਢ ਉਹਦੇ ਘਰ ਜਾ ਕੇ ਇੱਕੋ ਹੀ ਗੱਲ ਕਹਿੰਦਾ ਵੀ ਸਾਨੂੰ ਦੁੱਖ ਹੋਇਆ ਅੱਜ ਤੁਹਾਡਾ ਬੱਚਾ ਮਰ ਗਿਆ, ਬੱਚੇ ਦੀ ਮੌਤ ਹੋ ਗਈ ਤੁਹਾਡੀ। ਇਹੀ ਤੇ ਕਾਰਨ ਹੈ, ਸੱਚ ਵੀਰ ਜੀ ਨੇ ਕਿਹਾ, ਉਹ ਮੈਨੂੰ ਆਉਂਦਿਆਂ ਸਵੇਰੇ ਕਹਿ ਰਹੇ, ਕਹਿੰਦੇ ਪੁਲਿਸ ਵਾਲੇ ਤੇ ਗਾਲਾਂ ਗੋਲਾਂ 'ਚ ਹੀ ਰਹਿੰਦੇ ਆ। ਮੈਂ ਕਿਹਾ ਨਹੀਂ, ਉਹ ਧਰਤੀ ਦੇ ਵਿੱਚ ਨਾ ਸਾਡੇ ਬਲੱਡ ਦੇ ਵਿੱਚ ਹੀ ਇਦਾਂ ਦਾ ਪਾਤਾ ਜੀ, ਬਲੱਡ ਦੇ ਵਿੱਚ ਪਾਤਾ। ਔਰ ਸੱਚ ਜਾਣਿਓ, ਅੱਜ ਸਤਿਗੁਰੂ ਜੀ ਸਾਡੀ ਇੱਕ ਲੱਖ ਤੀਹ, ਵਾਹਿਗੁਰੂ ਸਾਢੇ ਤਿੰਨ ਲੱਖ ਸਾਡੀ ਆਬਾਦੀ ਹੈ। ਇੱਕ ਕਰੋੜ ਤੀਹ ਲੱਖ ਆਬਾਦੀਆਂ ਦੇ ਵਿੱਚੋਂ ਸਾਢੇ ਤਿੰਨ ਲੱਖ ਅਸੀਂ ਸਿੱਖ ਆ।
ਤੇ ਸਤਿਗੁਰੂ ਜੀ ਦੀ ਰਹਿਮਤ ਦਾ ਸਦਕਾ ਸਾਬਤ ਸੂਰਤ ਸਭ। ਤੇ ਇਹ ਮੇਰਾ ਤਰਲਾ ਬੇਨਤੀ ਹੈ ਜੀ ਇੱਥੋਂ ਦੇ ਨੌਜਵਾਨਾਂ ਨੂੰ ਕਿ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਬਜ਼ੁਰਗਾਂ ਨੇ ਵੇਖਿਓ ਕਿੱਦਾਂ ਦੇ ਦਾੜੇ। ਮੈਂ ਤੇ ਆਉਂਦਿਆਂ ਕਹਿੰਦੇ ਸੀ, ਮੈਂ ਕਿਹਾ ਸਾਡੇ ਤੇ ਮੁਹਾਵਰੇ ਚੇਂਜ ਕਰਤੇ, ਇਹ ਤੇ ਗੱਲ ਕਹੀ ਨਹੀਂ ਜਾ ਸਕਦੀ ਕਿ ਇਦਾਂ ਲੱਗਦਾ ਪੰਜਾਬ 'ਚ ਯੂਪੀ ਬਿਹਾਰ 'ਚ ਬੈਠੇ ਆ। ਹੁਣ ਤੇ ਆਹ ਕਹੋ ਵੀ ਇਦਾਂ ਲੱਗਦਾ ਪੰਜਾਬ 'ਚ ਬੈਠੇ ਹੋਏ, ਉਲਟਾ ਕਰ ਦਿਓ। ਪਰ ਮੇਰੇ ਸਤਿਗੁਰੂ ਜੀ ਰਹਿਮਤ ਕਰਨ, ਪੰਜਾਬ ਦੀ ਧਰਤੀ ਦੇ ਵਿੱਚ ਲਹਿਰ ਹੈ ਲਹਿਰ, ਘਬਰਾਇਓ ਨਾ। ਜਿੱਦਣ ਪੰਜਾਬ ਦੀ ਧਰਤੀ ਤੇ ਸਾਬਤ ਸੂਰਤ ਵਾਲੀ ਲਹਿਰ ਚੱਲੀ ਨਾ, ਤੇ ਉਦਣ ਤੁਸੀਂ ਵੇਖਿਓ ਪੰਜਾਬ ਦੀ ਧਰਤੀ ਇਦਾਂ ਦੀ ਹੈ, ਇਹਨੇ ਸਭ ਕੁਝ ਪਿੰਡੇ ਤੇ ਹੰਡਾਇਆ। ਇਹ ਜਿਸ ਪਾਸੇ ਹੋ ਕੇ ਤੁਰਦੇ ਨੇ ਨਾ, ਤੇ ਫਿਰ ਪਤਾ ਹੀ ਨਹੀਂ ਲੱਗਦਾ, ਰਾਤੋਂ ਰਾਤ ਇਹ ਸਭ ਕੁਝ ਨਿਛਾਵਰ ਕਰ ਦਿੰਦੇ ਨੇ। ਮੇਰਾ ਸਤਿਗੁਰੂ ਕਿਰਪਾ ਕਰੇ, ਪੰਜਾਬ ਦੀ ਧਰਤੀ ਤੇ ਆਓ ਇੱਕ ਹੱਲਾ ਮਾਰੀਏ ਨੌਜਵਾਨੋ, ਇੱਕ ਲਹਿਰ ਚੱਲੇ ਪੰਜਾਬ ਦੀ ਧਰਤੀ ਤੇ, ਜਿੱਥੇ ਸਾਰੇ ਸਾਬਤ ਸੂਰਤ ਤੇ ਦਸਤਾਰ ਸਿਰਾਂ ਦਾ ਸਿਧਾਂਤ ਕਮਾਈਏ। ਤੁਹਾਡੇ ਇੱਥੇ ਇਸ ਨਗਰ 'ਚ ਮੈਂ ਪਹਿਲੀ ਵਾਰ ਆਇਆ, ਸੱਚ ਜਾਣਿਓ ਮੈਨੂੰ ਆਉਂਦਿਆਂ ਖੁਸ਼ੀ ਹੋਈ। ਤੁਹਾਡਾ ਸਵੇਰੇ ਨਗਰ ਕੀਰਤਨ ਬਾ ਕਮਾਲ, ਔਰ ਸਭ ਤੋਂ ਵੱਡੀ ਗੱਲ ਯਾਰ ਤੁਹਾਡੀ ਮੈਨੇਜਮੈਂਟ ਨੂੰ ਸਜਦਾ।